ਬਰਾੜ ਸਾਹਿਬ, ਤੁਹਾਨੂੰ ਕੋਈ ਥ੍ਰੈਟ ਕਾਲ ਆਈ ਹੈ ਤੇ ਕੀ ਹੈ ਮਾਮਲਾ ਸਾਰਾ ਇਹ?
ਇਹ ਕੋਈ ਪਾਕਿਸਤਾਨ ਤੋਂ ਨੰਬਰ 92 ਵਾਲਾ ਕੋਡ ਆ।
ਜੀ।
ਉਹ ਕਹਿੰਦਾ ਮੈਂ ਕੋਈ ਸ਼ਹਿਜ਼ਾਦ ਭੱਟੀ ਬੋਲਦਾ, ਤੁਹਾਡੇ ਕੋਈ ਇੱਥੇ ਜਿਹੜੇ ਸਿਆਸਤਦਾਨਾਂ ਨਾਲ ਤੁਸੀਂ ਇਲੈਕਸ਼ਨ ਲੜੇ ਆ ਉਹਨਾਂ ਨਾਲ ਤੁਹਾਡੇ ਮਾਮਲਾਤ ਨੇ, ਇਹੋ ਜਿਹੀ ਭਾਸ਼ਾ ਸੀ।
ਓਕੇ, ਤੇ ਤੁਹਾਡੀ ਪਹਿਲਾਂ ਕੋਈ ਉਹਦੇ ਨਾਲ ਫੋਨ ਤੇ ਕੋਈ ਜਾਂ ਕੋਈ ਤੁਹਾਡੀ ਗੱਲਬਾਤ ਕਿ?
ਨਹੀਂ, ਮੈਂ ਤਾਂ ਕੀ ਆਖਿਆ? ਮੈਂ ਤਾਂ ਜਾਣਦਾ ਹੀ ਨਹੀਂ ਬਾਈ ਜੀ ਉਹਨੂੰ। ਮੈਂ ਤਾਂ ਕਦੇ ਫੋਨ ਤੋਂ ਤਾਂ ਆਪਣੀ ਇਹੋ ਜਿਹੇ ਬੰਦਿਆਂ ਨਾਲ ਤਾਂ ਕਾਹਦੀ ਆਪਣੀ ਗੱਲਬਾਤ ਹੋਣੀ ਆ।
ਤੇ ਇਹਦੇ ਬਾਰੇ ਤੁਸੀਂ ਕੋਈ ਮੋਗਾ ਐਸਐਸਪੀ ਨੂੰ ਕੋਈ ਦਰਖਾਸਤ ਦਿੱਤੀ?
ਬਿਲਕੁਲ ਬਿਲਕੁਲ, SHO Nihal Singh ਵਾਲਾ, SHO Bagha ਪੁਰਾਣਾ, SSP ਸਾਹਿਬ ਮੋਗਾ, ਇਹਨਾਂ ਨੂੰ ਸਾਰਿਆਂ ਨੂੰ ਜਾਣੂ ਕਰਵਾਤਾ ਸੀ ਮੈਂ।
ਓਕੇ।
ਤੇ ਐਪਲੀਕੇਸ਼ਨਾਂ ਵੀ ਦਿੱਤੀਆਂ ਹੋਈਆਂ SSP ਸਾਹਿਬ ਨੇ ਨੂੰ।
ਜੀ।
ਮੈਂ ਉਹ ਕਿਉਂਕਿ ਆਈਫੋਨ ਆ ਮੇਰੇ ਕੋਲ ਤਾਂ ਉਹਦੇ 'ਚ ਰਿਕਾਰਡਿੰਗ ਨਹੀਂ ਹੁੰਦੀ।
ਓਕੇ।
ਉਹ ਤੇ ਜਿਹੜੀ ਮੈਂ ਦੂਸਰੇ ਫੋਨ ਤੋਂ ਰਿਕਾਰਡ ਕੀਤੀ ਸੀ ਉਹ ਵੀ ਮੈਂ SSP ਸਾਹਿਬ ਨੂੰ ਭੇਜਤੀ ਸੀ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਜਾਂਚ ਕਰਾਂਗੇ, ਇਹਦੀ ਪਤਾ ਕਰਦੇ ਹਾਂ।
ਇਹ ਕਿੱਦਣ ਦੀ ਘਟਨਾ ਕੀ ਹੈ ਜੀ ਇਹ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ, 4 ਦਿਨ ਪਹਿਲਾਂ ਦੀ ਘਟਨਾ ਹੈ।
4 ਦਿਨ ਪਹਿਲਾਂ ਦੀ।
ਹਾਂਜੀ ਹਾਂਜੀ, ਉਹ ਬਸ ਆਹੀ ਉਹਦੀ ਆਹੀ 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 ਵੀਡੀਓ ਕਾਲ ਕਰਕੇ ਵੀ ਮੈਨੂੰ ਉਹਨੇ ਆਪਣੀ ਸ਼ਕਲ ਦਿਖਾਈ ਵੀ ਆਹ ਦੇਖ ਲਓ ਮੈਂ ਆਹ ਬੰਦਾ ਏ। ਮੈਂ ਬੜੇ ਪਿਆਰ ਨਾਲ ਉਹਨੂੰ ਵਾਰ-ਵਾਰ ਪੁੱਛਦਾ ਸੀ ਵੀ ਦੱਸ ਤਾਂ ਦੇ ਗੱਲ ਕੀ ਆ, ਰੌਲਾ ਕੀ, ਗਲਤੀ ਕੀ ਹੋਈ ਆ, ਮੈਂ ਕਿੱਥੇ ਕਸੂਰਵਾਰ ਹਾਂ ਵੀ ਤੂੰ ਮਾਰਨ ਨੂੰ ਕਹਿੰਦਾ ਮੈਨੂੰ।
ਜੀ।
ਉਹ ਤੋਂ ਬਾਅਦ ਫਿਰ ਉਹਨੇ ਆਖਰ ਤੇ ਚਲੋ ਮੈਨੂੰ ਥੋੜ੍ਹੀ ਜਿਹੀ ਇਲੈਕਸ਼ਨ ਦੀ ਮੈਨੂੰ ਉਹਨੇ ਵੀਡੀਓ ਭੇਜੀ ਮੇਰੇ ਦੀ, 24 ਵਾਲੇ ਦੀ। ਕਹਿੰਦਾ ਵੀਡੀਓ ਨਾ, ਮੈਂ ਕਿਹਾ ਹਾਂ ਮੇਰੀ ਆ, ਤੁਸੀਂ ਇਲੈਕਸ਼ਨ ਲੜਦੇ ਜਿਨ੍ਹਾਂ ਦੇ ਖਿਲਾਫ, ਉਹਨਾਂ ਨੇ ਨੰਬਰ ਦਿੱਤਾ। ਮੈਂ ਕਿਹਾ ਵੀ ਉਹਨਾਂ ਨੂੰ ਕਿ ਮੇਰੇ ਨਾਲ ਸਿੱਧਾ ਨਿਬੇੜ ਲੈਣ, ਮੈਂ ਪੰਜਾਬ 'ਚ ਰਹਿੰਦਾ, ਉਹ ਵੀ ਪੰਜਾਬ 'ਚ ਰਹਿੰਦੇ ਆ, ਮੇਰੇ ਨਾਲ ਵੇਖ ਲੈਣ ਜਿੱਥੇ ਵੇਖਣਾ, ਮੈਂ ਚਲਾ ਜਾਊਂ ਉਹਨਾਂ ਕੋਲ, ਮੈਨੂੰ ਬੁਲਾ ਲੈਣ। ਜੇ ਕੋਈ ਸਾਡਾ
ਤੁਸੀਂ ਮੇਰੇ ਖਿਆਲ ਨਾਲ ਵਾਰਸ ਪੰਜਾਬ ਪਾਰਟੀ ਤੋਂ ਇਲੈਕਸ਼ਨ ਲੜਿਆ ਸੀ ਨਾ ਜਗਰਾਉਂ ਤੋਂ ਸ਼ਾਇਦ?
ਆਜ਼ਾਦ, ਆਜ਼ਾਦ ਲੜਿਆ ਸੀ, ਲੁਧਿਆਣਾ ਲੋਕ ਸਭਾ ਤੋਂ ਆਜ਼ਾਦ।
ਆਜ਼ਾਦ ਲੋਕ ਸਭਾ ਤੋਂ।
ਹਾਂ, ਲੁਧਿਆਣਾ ਲੋਕ ਸਭਾ ਤੋਂ ਆਜ਼ਾਦ ਤੌਰ ਤੇ ਲੜਿਆ ਸੀਗਾ। ਤੇ ਵਾਰਸ ਪੰਜਾਬ ਤਾਂ ਫਿਰ ਚਲੋ ਆਪਣਾ ਉਹਨਾਂ ਨਾਲ ਪਿਆਰ ਹੈ,
ਜੀ ਜੀ,
ਮੋਹ ਪਿਆਰ ਆਪਣਾ ਉਹਨਾਂ ਕਰਕੇ। ਕੋਈ ਨਹੀਂ, ਚਲੋ ਸੱਚੇ ਪਾਤਸ਼ਾਹ ਮਿਹਰ ਰੱਖੇ, ਇਹੋ ਜਿਹਾ ਕੁਛ ਤਾਂ ਹੁੰਦਾ ਹੀ ਰਹਿੰਦਾ ਇਹ ਨਿੱਕੇ ਮੋਟੇ 'ਚ, ਆਪਾਂ ਪਰਵਾਹ ਨਹੀਂ ਕਰਦੇ। ਸਾਡੇ ਤਾਂ ਦਿਨ ਹੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਦਿਹਾੜੇ ਆ, ਉਹਨਾਂ ਨੇ ਨਹੀਂ ਪਰਵਾਹ ਕੀਤੀ ਏਡੀ ਵੱਡੀ ਹਕੂਮਤ ਦੀ, ਤੇ ਅਸੀਂ ਇਹਨਾਂ ਲੰਡੇ ਲੂੜੀਆਂ ਨੇ ਕਿੱਥੋਂ ਪਰਵਾਹ ਕਰਨੀ ਹੈ, ਕੌਣ ਨੇ ਇਹਨਾਂ ਨੂੰ ਕੋਈ ਸਮਝ
ਬਿਲਕੁਲ। ਤੇ ਹੁਣ ਐਸਐਸਪੀ ਸਾਹਿਬ ਵੱਲੋਂ ਤੁਹਾਨੂੰ ਦਿੱਤਾ ਗਿਆ ਜੀ ਕੁਛ ਇਸ ਕੋ ਕੋਈ ਸਿਕਿਉਰਿਟੀ ਪ੍ਰੋਵਾਈਡ ਜਾਂ ਕੁਛ?
ਨਹੀਂ ਕੋਈ ਮੈਨੂੰ ਨਾ ਨਾ, ਮੈਨੂੰ ਕੋਈ ਕਾਲ ਨਹੀਂ ਆਈ ਹਜੇ ਤੱਕ ਕਿਸੇ ਦੀ ਅਫਸਰ ਦੀ, ਨਾ ਕਿਸੇ ਅਫਸਰ ਨੇ ਮੇਰੇ ਨਾਲ ਦੁਬਾਰਾ ਸੰਪਰਕ ਸਾਧਿਆ।
ਜੀ।
ਮੈਂ ਵੇਖ ਰਿਹਾ ਵੀ ਪ੍ਰਸ਼ਾਸਨ ਕੀ ਕਰਦਾ। ਮੈਂ ਤਾਂ ਮੀਡੀਆ 'ਚ ਵੀ ਨਹੀਂ ਸੀ ਆਇਆ। ਮੈਂ ਤਾਂ ਹਜੇ ਸੱਚੀ ਗੱਲ ਤਾਂ ਮੈਂ ਮੇਰੇ ਫਾਦਰ ਸਾਹਿਬ ਨੂੰ ਨਹੀਂ ਦੱਸਿਆ ਹਾਲੇ, ਉਹਨਾਂ ਦੀ ਵੱਡੀ ਉਮਰ ਹੈ, ਮੈਂ ਕਿਹਾ ਚਲੋ ਕਿਸੇ ਗੱਲ ਦਾ ਫਿਕਰ ਨਾ ਕਰਨ, ਤੇ ਮੈਂ ਉਹਨਾਂ ਨਾਲ ਵੀ ਨਹੀਂ ਗੱਲ ਕੀਤੀ।
ਜੀ।
ਤੇ ਮੈਂ ਵੇਖਦੇ ਹਾਂ ਪੁਲਿਸ ਵਾਲਾ ਆਪਾਂ ਕੀ ਕਰਦੀ ਹੈ ਫਿਰ ਜੇ ਨਹੀਂ। ਹੁਣ ਜਦੋਂ ਪੁਲਿਸ ਜੇ ਆਪਦੇ ਨਾਗਰਿਕਾਂ ਦੀ ਸੁਰੱਖਿਆ ਨਹੀਂ ਯਕੀਨੀ ਬਣਾਊਗੀ ਤੇ
ਬਿਲਕੁਲ ਬਿਲਕੁਲ, ਫਿਰ ਤਾਂ ਹੈ ਜੀ।
ਤੇ ਜੇ ਨਹੀਂ ਸੁਰੱਖਿਆ ਯਕੀਨੀ ਕਰੂਗੀ ਤਾਂ ਫਿਰ ਮੈਂ ਕਿਸੇ ਨਾ ਕਿਸੇ ਪਾਸੇ ਤਾਂ ਰਾਹ ਬਣਾਵਾਂਗੇ ਨਾ, ਹਾਈ ਕੋਰਟ ਜਾਵਾਂਗੇ, ਸੁਪਰੀਮ ਕੋਰਟ ਜਾਵਾਂਗੇ, ਜਿੱਥੇ ਦੇਖਾਂਗੇ ਕੀ ਕਰਨਾ ਪਊਗਾ, ਕਰਾਂਗੇ ਸਭ ਕੁਝ।
ਬਰਾੜ ਸਾਹਿਬ, ਤੁਹਾਡੇ ਕੋਲ ਪਹਿਲਾਂ ਤੋਂ ਸਿਕਿਉਰਿਟੀ ਵੀ ਮਿਲੀ ਹੋਈ ਸੀਗੀ, ਹੁਣ ਤੁਹਾਡੇ ਪਾਸ ਸਿਕਿਉਰਿਟੀ ਹੈ?
ਦਾ ਜੀ 4.5 ਸਾਲ ਹੋ ਗਏ, ਪੌਣੇ 4.25 ਸਾਲ ਸਰਕਾਰ ਬਣੀ ਨੂੰ, ਉਦੋਂ ਹੀ ਵਾਪਸ ਲੈ ਲਈ ਸੀ ਉਹਨਾਂ ਨੇ ਤਾਂ ਸਿਕਿਉਰਿਟੀ ਦਾ। 4 ਸਾਲ, 4.25 ਸਾਲ ਦੀ ਸਿਕਿਉਰਿਟੀ ਲਈ ਹੋਈ ਹੈ ਵਾਪਸ।
ਉਦੋਂ ਵਾਪਸ ਲੈ ਲਈ ਸੀ ਉਹਨਾਂ ਨੇ?
ਉਹਦੇ ਲੈ ਲਈ ਸੀ, ਜਦੋਂ ਸਰਕਾਰ ਬਦਲੀ ਉਹਨਾਂ ਨੇ ਸਿਕਿਉਰਿਟੀ ਵਾਪਸ ਲੈ ਲਈ। ਉਹ ਕਹਿੰਦੇ ਅਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਕਾਹਦੀ ਸਿਕਿਉਰਿਟੀ ਦੇਣੀ ਹੈ।
ਜੀ।
ਤੇ ਉਸ ਤੋਂ ਬਾਅਦ ਸਿਕਿਉਰਿਟੀ ਮਿਲੀ ਹੋਈ ਨਹੀਂ। ਕੋਈ ਨਹੀਂ, ਚਲੋ ਬਾਬਾ ਨਾਨਕ ਹੀ ਵੱਡੀ ਸਿਕਿਉਰਿਟੀ ਆ।
ਠੀਕ ਹੈ ਜੀ, ਧੰਨਵਾਦ।
ਠੀਕ।
ਮੰਗਲਵਾਰ ਮਿਤੀ 24/12/2025 ਨੂੰ ਕਮਲਜੀਤ ਖੋਟੇ ਵੱਲੋਂ ਮੇਰੇ WhatsApp message ਤੇ ਇੱਕ ਮੈਸੇਜ ਕੀਤਾ ਗਿਆ ਸੀ, ਜੋ ਕਿ ਇੱਕ ਰਿਕਾਰਡਿੰਗ ਸੀਗੀ, ਜਿਸ ਬਾਰੇ ਕਮਲਜੀਤ ਖੋਟੇ ਨੂੰ ਧਮਕੀ ਦਿੱਤੀ ਗਈ ਸੀ। ਜੋ ਨੰਬਰ ਆਇਆ ਸੀ ਉਹ ਪਾਕਿਸਤਾਨ ਦਾ ਨੰਬਰ ਸੀਗਾ, ਜਿਸ ਦੇ ਅੱਗੇ 92 ਲੱਗਦਾ ਸੀਗਾ ਤੇ ਕਥਿਤ ਤੌਰ ਤੇ ਕੋਈ ਸ਼ਹਿਜ਼ਾਦ ਭੱਟੀ ਨਾਂ ਦਾ ਬੰਦਾ ਉਹਨੂੰ ਧਮਕੀ ਦੇ ਰਿਹਾ ਸੀਗਾ, ਜਿਸ ਬਾਰੇ ਕਮਲਜੀਤ ਖੋਟੇ ਜੀ ਨੇ ਥਾਣਾ ਬਾਘਾ ਪੁਰਾਣਾ ਵਿਖੇ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ SHO ਸਾਹਿਬ ਵੱਲੋਂ ਵੀ ਇਹ ਧਮਕੀ ਕਿਹਨਾਂ ਵੱਲੋਂ ਆਈ ਹੈ ਤੇ ਕਿਸ ਗੱਲ ਕਰਕੇ ਆਈ ਹੈ। ਇਸ ਧਮਕੀ ਦੇ ਵਿੱਚ ਕੋਈ ਵੀ ਫਿਰੌਤੀ ਜਾਂ ਹੋਰ ਨਹੀਂ ਮੰਗਿਆ ਗਿਆ, ਇਕੱਲੀ ਧਮਕੀ ਹੀ ਦਿੱਤੀ ਗਈ ਹੈ, ਜੋ ਕਿ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਲੱਗਦੀ ਹੈ। ਇਸ ਬਾਰੇ ਸਾਡੀ ਪੜਤਾਲ ਚੱਲ ਰਹੀ ਹੈ, ਜੈਸੀ ਸੂਰਤ ਹੋਏਗੀ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।